ਬਹੁਤ ਸੋਹਣੇ ਰੰਗਾਂ ਨਾਲ ਜਿਹੜਾ ਕਿ ਸਾਰਾ ਤਿਆਰ ਕਰਿਆ ਹੋਇਆ।
ਤੇ ਆਪਦਾ ਕੰਮ ਕਰਨ ਦਾ ਸੋਚਿਆ ਤੇ ਇਹਦੇ ਨਾਲ ਆਲੇ ਦੁਆਲੇ ਬਹੁਤ ਹੱਲਾਸ਼ੇਰੀ ਵੀ ਮਿਲ ਰਹੀ ਆ। ਪਹਿਲਾਂ ਸਰਵੇ ਕੀਤਾ, ਸਰਵੇ ਕਰਕੇ ਸਭ ਕੁਝ ਪੁੱਛ ਕੇ ਤੇ ਥੋੜ੍ਹੀ ਬਹੁਤ ਪਰਮਿਸ਼ਨ ਲੈ ਕੇ ਫਿਰ ਇੱਥੇ ਸੈਟਅਪ ਲਾਉਣ ਦਾ ਸੋਚਿਆ। ਕਹਿੰਦੇ ਹੁੰਦੇ ਅਰਦਾਸ ਕੰਮ ਆਏਗੀ ਹਨਾ, ਤੇ ਬਾਬਾ ਜੀ ਨੇ ਕੋਲ ਹੀ ਲਵਾ ਲਿਆ, ਚਰਨਾਂ 'ਚ ਹੀ ਆ, ਨਾਲ ਸੇਵਾ ਹੋ ਜਾਂਦੀ ਆ, ਨਾਲ ਕੰਮ ਚੱਲੀ ਜਾਂਦਾ ਜੀ।
ਬਿਲਕੁਲ। ਤੋਂ ਪਹਿਲਾਂ ਕੀ ਕਰਦੇ ਹੁੰਦੇ ਸੀਗੇ?
ਮੈਂ ਇਸ ਤੋਂ ਪਹਿਲਾਂ ਪ੍ਰਾਈਵੇਟ ਜੌਬ ਕਰਦਾ ਸੀ।
ਆਪਣਾ ਸੈਟਅਪ ਲਗਾਉਣ ਦਾ, ਆਪਣਾ ਕੰਮ ਕਰਨ ਦਾ ਆਈਡੀਆ ਕਿਵੇਂ ਆਇਆ?
ਆਈਡੀਆ ਜੀ ਇਦਾਂ ਹੀ ਸੀਗਾ ਵੀ ਕੁਛ ਯੂਨੀਕ ਕਰਨਾ ਤੇ ਹਨਾ ਨਿਊ ਕਰਨਾ। ਬਾਹਰ ਜਾਣ ਦਾ ਕੋਈ ਇੰਨਾ ਮੇਰਾ ਰੁਚੀ ਨਹੀਂ ਹੈਗੀ। ਮੈਨੂੰ ਐਂ ਸੀ ਕਿ ਬਾਹਰ ਜਾ ਕੇ ਵੀ ਸਾਰੇ ਕੰਮ ਕਰਦੇ ਹੀ ਆ, ਕੋਈ ਵੀ ਆ, ਕੋਈ ਸ਼ਰਮ ਵਾਲੀ ਗੱਲ ਨਹੀਂ, ਪਹਿਲਾਂ ਕੀਤੇ ਆ ਸਾਰਾ ਕੰਮ। ਆਪਦਾ ਇੱਕ ਛੋਟਾ ਜਿਹਾ ਵੀ ਥੋੜਾ ਬਹੁਤ ਇਸ ਲਾਈਨ 'ਚ ਵੀ ਵੜ ਕੇ ਪਤਾ ਲੱਗੂਗਾ ਕੀ ਹੁੰਦਾ ਹਨਾ। ਨਵਾਂ ਕੰਮ ਸਟਾਰਟ ਕੀਤਾ, ਸੋਚਿਆ ਸ਼ੇਕ ਦਾ ਹੀ, ਸ਼ੇਕ ਦਾ ਮੇਨ ਪਹਿਲਾਂ ਵਿਚਾਰ ਵਟਾਂਦਰਾ ਕੀਤਾ ਕਰਦੇ ਕੀ ਕੀ ਕਰੀਏ ਕੀ ਨਾ ਕਰੀਏ। ਤਾਂ ਹੁਣ ਥੋੜਾ ਥੋੜਾ ਸ਼ੇਕ ਦਾ ਤੇ ਹੌਲੀ ਹੌਲੀ ਸਿਆਲ ਵੱਲ ਵਧਦੇ ਹੋਏ ਤੇ ਵਫਲਸ ਦਾ ਸ਼ੁਰੂ ਕਰ ਲਵਾਂਗਾ।
ਕਿਆ ਬਾਤ ਹੈ। ਸਾਰਾ ਕੰਮ ਇਹ ਸਿੱਖਿਆ ਕਿੱਥੋਂ ਤੇ ਇਹ ਕਿੱਥੋਂ ਵੀ ਆਈਡੀਆ ਹੈ ਕਿ ਜੋ ਲੈ ਕੇ ਆਵਾਂਗੇ ਵਧੀਆ ਲੈ ਕੇ ਆਵਾਂਗੇ?
ਜ਼ਿਆਦਾ ਤੋਂ ਜ਼ਿਆਦਾ ਮੈਂ YouTube ਤੋਂ ਸਿੱਖਿਆ ਤੇ Google ਤੇ ਸਰਚ ਕਰ ਕਰਕੇ, ਘਰੇ ਪ੍ਰੈਕਟਿਸ ਕਰ ਕਰਕੇ। ਤੇ ਮੈਂ ਇੱਕ ਕਰਦਾ ਹੁੰਦਾ ਸੀ, ਮੈਂ ਆਲੇ ਦੁਆਲੇ ਨਾ ਜਵਾਕ ਇਕੱਠੇ ਕਰ ਲੈਣੇ ਆਸ ਗੁਆਂਢ ਤੇ, ਉਹਨਾਂ ਦਾ ਰਿਵਿਊ ਲੈਣੇ ਬਿਠਾ ਬਿਠਾ ਕੇ, ਤੇ ਹਰੇਕ ਚੀਜ਼ ਨਵੀਂ ਤੋਂ ਨਵੀਂ ਐਕਸਪੈਰੀਮੈਂਟ ਕਰੀ ਜਾਣੇ। ਤੇ ਉਹਦੇ ਕਰਕੇ ਪਰ ਜਦੋਂ ਮੈਨੂੰ ਲੱਗਿਆ ਵੀ ਮੈਂ ਪਰਫੈਕਟ ਹਾਂ ਤੇ ਮੈਂ ਕਰ ਸਕਦਾ, ਤੇ ਮੇਰਾ ਕੰਮ ਬਹੁਤ ਕਹਿ ਦਿੰਦੇ ਨੇ ਵੀ ਹੈ ਸਲੋ, ਪਰ ਮੈਂ ਰੀਝ ਨਾਲ ਕਰਦਾ।
ਕੀ ਬਣਾ ਕੇ ਕੀ ਪਿਆਉਂਗੇ ਅੱਜ ਸਾਨੂੰ ਵੀ ਜਿਹੜੀ ਚੀਜ਼ ਘੈਂਟ ਹੋਵੇ ਤੁਹਾਡੀ?
ਬਨਾਨਾ ਸ਼ੇਕ ਤੁਹਾਨੂੰ ਘੈਂਟ ਜਿਹਾ।
ਠੀਕ ਹੈ ਜੀ।
ਹਾਂ ਜੀ, ਦੁੱਧ ਘਰ ਦਾ ਜੀ ਆਪਣੇ ਕੋਲ।
ਅੱਛਾ, ਦੁੱਧ ਵੀ ਘਰ ਦਾ?
ਹਾਂਜੀ, ਦੁੱਧ ਘਰ ਦਾ ਜੀ। ਵੱਧ ਤੋਂ ਵੱਧ ਚਾਹੇ 20 ਬਚਣ ਇੱਕ ਪਿੱਛੇ, ਪਰ ਆਪਾਂ ਕੁਆਲਿਟੀ ਵਧੀਆ ਦਿੰਦੇ ਆ।
ਹਾਂਜੀ,
ਜਾਦੂ ਆਹ ਦੇ ਆਪਣਾ, ਇਹ ਜਿਵੇਂ ਕਹਿੰਦੇ ਨੇ ਹੁੰਦੇ ਸੀਕਰੇਟ।
ਓਕੇ, ਸੀਕ੍ਰੇਟ ਹੈ। ਤੇ ਜਿਹੜਾ ਬਨਾਨਾ ਸ਼ੇਕ ਆਪਣਾ ਬਣ ਕੇ ਤਿਆਰ ਹੈ ਜੀ ਇਹ?
ਹਾਂਜੀ, ਕਾਜੂ ਲਈ ਵੀ ਸਪੈਸ਼ਲ ਇੰਸਟਰੂਮੈਂਟ ਮੰਗਾਇਆ ਕਿਤੋਂ।
ਅੱਛਾ, ਐਨੇ ਮਿਕਸ ਕਰਨ ਵਾਸਤੇ ਹੈ।
ਹਾਂਜੀ, ਇਹ ਦੇਖੋ ਜਿੱਦਾਂ ਆਪਾਂ ਪੈਨਸਲ ਛਿਲਦੇ ਹੁੰਦੇ ਆ ਨਾ, ਉਦਾਂ ਦੇਖੋ।
ਹਾਂਜੀ,
ਮੈਂ ਜਦੋਂ ਕੰਮ ਕੀਤਾ, ਪਹਿਲਾਂ ਜੌਬ ਵੀ ਕਰਦਾ ਸੀਗਾ, ਮੈਂ ਸਭ ਤੋਂ ਪਹਿਲਾਂ 9000 ਤੇ ਲੱਗਿਆ ਸੀਗਾ ਜੀ ਕਿਤੇ।
ਅੱਛਾ, ਕਿੰਨੇ? 9000?
ਹਾਂਜੀ, ਉੱਥੇ ਸਾਰੀ ਸੰਗ ਟੁੱਟੀ ਸੀਗੀ, ਕਿਉਂਕਿ ਸਾਰਾ ਕੋਈ ਕਿਤੇ ਕਿਹੜਾ ਕੰਮ ਕਹਤਾ, ਕੋਈ ਕਿਹੜਾ ਕਹਤਾ, ਕਿਵੇਂ ਕਹਤਾ, ਮੈਨੂੰ ਕੋਈ ਸੰਗ ਨਹੀਂ ਹੈਗੀ।
ਤਾਂ ਸ਼ੇਕ ਬਣ ਕੇ ਤਿਆਰ ਆ ਆਪਣਾ?
ਹਾਂਜੀ,
ਆ ਸ਼ੇਕ ਜਿਹੜਾ ਕਿ ਬਣ ਕੇ ਤਿਆਰ ਹੋ ਚੁੱਕਿਆ ਹੋਇਆ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅਮਰਜੀਤ। ਸਾਡੇ ਪੰਜਾਬੀ ਭਰਾਵਾਂ ਦਾ ਮਨ ਆਪਣੇ ਕੰਮ ਵੱਲ ਇੰਨਾ ਕੁ ਜ਼ਿਆਦਾ ਵਾਧਾ ਹੋਇਆ ਨਜ਼ਰ ਆ ਰਿਹਾ ਹੈ ਕਿ ਅੱਜ ਲੁਧਿਆਣੇ ਦੇ ਵਿੱਚ ਸਾਨੂੰ ਇੱਕ ਹੋਰ ਬਾਈ ਜੀ ਖੜੇ ਹੋਏ ਨਜ਼ਰ ਆਏ ਸੀਗੇ। ਤਾਂ ਇੱਕ ਵਾਰੀ ਤੁਹਾਨੂੰ ਪਹਿਲਾਂ ਮੈਂ ਕਾਰਟ ਦਿਖਾਊਂਗਾ, ਉਸ ਤੋਂ ਤੁਸੀਂ ਆਪੇ ਸਮਝ ਜਾਓਗੇ ਵੀ ਕਿ ਕਿਸ ਤਰੀਕੇ ਨਾਲ ਜਿਹੜਾ ਕੀ ਹੈ ਆਪਣਾ ਕੰਮ ਸ਼ੁਰੂ ਕਰਨ ਦਾ ਜਿਹੜਾ ਵਿਚਾਰ ਆਇਆ ਤੇ ਬਹੁਤ ਸੋਹਣਾ ਨਾਮ ਰੱਖ ਕੇ ਟਿੰਗ ਟੋਂਗ ਸ਼ੇਕ ਆਊਟ ਦੇ ਨਾਮ ਨਾਲ ਜਿਹੜੀ ਕੀ ਆ ਆਊਟਲੈਟ ਇੱਥੇ ਭਾਜੀ ਨੇ ਖੋਲੀ ਹੈ। ਤਾਂ ਗੱਲਬਾਤ ਅੰਦਰ ਜਾ ਕੇ ਕਰਦੇ ਆ ਬਾਈ ਨਾਲ ਵੀ ਕਿੰਨਾ ਸਮਾਂ ਹੋ ਗਿਆ ਸ਼ੁਰੂ ਕੀਤਿਆਂ ਨੂੰ ਤੇ ਕਿਵੇਂ ਇਸ ਦਾ ਵਿਚਾਰ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਅਸੀਂ ਲੰਘ ਰਹੇ ਸੀ ਇੱਥੋਂ ਹੈਂ, ਤੇ ਤੁਹਾਡਾ ਇੱਥੇ ਸੈਟਅਪ ਲੱਗਿਆ ਦੇਖਿਆ, ਬਹੁਤ ਸੋਹਣੇ ਰੰਗਾਂ ਨਾਲ ਜਿਹੜਾ ਕਿ ਸਾਰਾ ਤਿਆਰ ਕਰਿਆ ਹੋਇਆ। ਤੇ ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ, ਫਿਰ ਆਪਾਂ ਅੱਗੇ ਗੱਲਬਾਤ ਸ਼ੁਰੂ ਕਰਦੇ ਹਾਂ।
ਮੇਰਾ ਨਾਮ ਅਮਨਜੋਤ ਸਿੰਘ ਆ ਜੀ। ਤੇ ਪਿੰਡ ਮੇਰਾ ਡੇਹਲੋਂ ਕੋਲ ਸ਼ੰਕਰ ਆ ਜੀ।
ਅੱਛਾ ਜੀ।
ਤੇ ਉੱਥੋਂ ਥੋੜੀ ਬਹੁਤ ਪਹਿਲਾਂ ਕੰਮ ਤੁਹਾਨੂੰ ਪਤਾ ਹੀ ਆ ਅੱਜ ਕੱਲ ਕੀ ਨੇ, ਤੇ ਆਪਦਾ ਕੰਮ ਕਰਨ ਦਾ ਸੋਚਿਆ ਤੇ ਇਹਦੇ ਨਾਲ ਆਲੇ ਦੁਆਲੇ ਬਹੁਤ ਹੱਲਾਸ਼ੇਰੀ ਵੀ ਮਿਲ ਰਹੀ ਆ।
ਹੂੰ।
ਤੇ ਪਹਿਲਾਂ ਸਰਵੇ ਕੀਤਾ, ਸਰਵੇ ਕਰਕੇ ਸਭ ਕੁਝ ਪੁੱਛ ਕੇ ਤੇ ਥੋੜੀ ਬਹੁਤ ਪਰਮਿਸ਼ਨ ਲੈ ਕੇ ਫਿਰ ਇੱਥੇ ਸੈਟਅਪ ਲਾਉਣ ਦਾ ਸੋਚਿਆ। ਇੱਕ ਤਾਂ ਕਹਿੰਦੇ ਹੁੰਦੇ ਅਰਦਾਸ ਕੰਮ ਆਏਗੀ ਹਨਾ, ਤੇ ਬਾਬਾ ਜੀ ਨੇ ਕੋਲ ਹੀ ਲਵਾ ਲਿਆ, ਚਰਨਾਂ 'ਚ ਹੀ ਆ, ਨਾਲ ਸੇਵਾ ਹੋ ਜਾਂਦੀ ਆ, ਨਾਲ ਕੰਮ ਚੱਲੀ ਜਾਂਦਾ ਜੀ।
ਬਿਲਕੁਲ। ਬਾਈ ਜੀ, ਇਸ ਤੋਂ ਪਹਿਲਾਂ ਕੀ ਕਰਦੇ ਹੁੰਦੇ ਸੀਗੇ?
ਮੈਂ ਇਸ ਤੋਂ ਪਹਿਲਾਂ ਪ੍ਰਾਈਵੇਟ ਜੌਬ ਕਰਦਾ ਸੀਗਾ ਜੀ।
ਪ੍ਰਾਈਵੇਟ ਜੌਬ ਕਰਦੇ ਸੀਗੇ, ਪਰ ਫਿਰ ਉਸ ਤੋਂ ਬਾਅਦ ਪ੍ਰਾਈਵੇਟ ਜੌਬ ਤੋਂ ਬਾਅਦ ਆਪਣੇ ਕੰਮ ਵੱਲ ਧਿਆਨ ਕਿਵੇਂ ਪਿਆ?
ਹਾਂ,
ਕਿਉਂਕਿ ਬੰਦਾ ਸੋਚਦਾ ਵੀ ਚਲੋ ਆਪਾਂ ਇੱਕ ਜੌਬ ਦੇ ਵਿੱਚ ਲੱਗੇ ਹੋਏ ਆ, ਸੈਲਰੀ ਹਰੇਕ ਮਹੀਨੇ ਆ ਰਹੀ ਹੈ, ਪਰ ਫਿਰ ਵੀ ਆਪਣਾ ਸੈਟਅਪ ਲਗਾਉਣ ਦਾ, ਆਪਣਾ ਕੰਮ ਕਰਨ ਦਾ ਆਈਡੀਆ ਕਿਵੇਂ ਆਇਆ?
ਆਈਡੀਆ ਜੀ ਇਦਾਂ ਹੀ ਸੀਗਾ ਵੀ ਕੁਝ ਯੂਨੀਕ ਕਰਨਾ ਤੇ ਹਨਾ ਨਿਊ ਕਰਨਾ। ਬਾਹਰ ਜਾਣ ਦਾ ਕੋਈ ਇੰਨਾ ਮੇਰਾ ਰੁਚੀ ਨਹੀਂ ਹੈਗੀ।
ਹੂੰ। ਹੂੰ।
ਮੈਨੂੰ ਐਂ ਸੀ ਕਿ ਬਾਹਰ ਜਾ ਕੇ ਵੀ ਸਾਰੇ ਕੰਮ ਕਰਦੇ ਹੀ ਆ, ਕੋਈ ਵੀ ਆ, ਕੋਈ ਸ਼ਰਮ ਵਾਲੀ ਗੱਲ ਨਹੀਂ, ਪਹਿਲਾਂ ਕੀਤੇ ਆ ਸਾਰਾ ਕੰਮ।
ਹਾਂ।
ਤੇ ਆਪਦਾ ਇੱਕ ਛੋਟਾ ਜਿਹਾ ਵੀ ਥੋੜਾ ਬਹੁਤ ਇਸ ਲਾਈਨ 'ਚ ਵੀ ਵੜ ਕੇ ਪਤਾ ਲੱਗੂਗਾ ਕੀ ਹੁੰਦਾ ਹਨਾ।
ਹੂੰ।
ਤੇ ਨਵਾਂ ਕੰਮ ਸਟਾਰਟ ਕੀਤਾ, ਸੋਚਿਆ ਸ਼ੇਕ ਦਾ ਹੀ, ਸ਼ੇਕ ਦਾ ਮੇਨ ਪਹਿਲਾਂ ਵਿਚਾਰ ਵਟਾਂਦਰਾ ਕੀਤਾ ਕਰਦੇ ਕੀ ਕੀ ਕਰੀਏ ਕੀ ਨਾ ਕਰੀਏ, ਤੇ ਇਹਦੇ ਕਰਕੇ ਹੁਣ ਥੋੜਾ ਥੋੜਾ ਸ਼ੇਕ ਦਾ ਤੇ ਹੌਲੀ ਹੌਲੀ ਸਿਆਲ ਵੱਲ ਵਧਦੇ ਹੋਏ ਤੇ ਵਫਲਸ ਦਾ ਸ਼ੁਰੂ ਕਰ ਲਵਾਂਗਾ।
ਕਿਆ ਬਾਤ ਹੈ।
ਹਾਂਜੀ।
ਤਾਂ ਬਾਈ ਮੈਂ ਦੇਖਦਾ ਵੀ ਜਦੋਂ ਅਸੀਂ ਐਂਟਰ ਕੀਤੇ ਆ ਸੈਟਅਪ ਦੇ, ਕਾਫੀ ਕਲੀਨ ਸੈਟਅਪ ਨਜ਼ਰ ਆਉਂਦਾ ਹੈ ਤੇ ਫਲੇਵਰਸ ਦੀ ਗੱਲ ਕਰੀਏ ਜਾਂ ਕਿਸੇ ਵੀ ਚੀਜ਼ ਦੀ ਗੱਲ ਕਰੀਏ ਤਾਂ A1 quality ਨਜ਼ਰ ਆਉਂਦੀ ਹੈ।
ਹਾਂ,
ਤਾਂ ਇਹਨੂੰ ਤੁਸੀਂ ਸਾਰਾ ਕੰਮ ਇਹ ਸਿੱਖਿਆ ਕਿੱਥੋਂ ਤੇ ਇਹ ਕਿੱਥੋਂ ਵੀ ਆਈਡੀਆ ਹੈ ਕਿ ਜੋ ਲੈ ਕੇ ਆਵਾਂਗੇ ਵਧੀਆ ਲੈ ਕੇ ਆਵਾਂਗੇ?
ਪਹਿਲਾਂ ਮੈਂ 10-15 ਦਿਨ ਜਾਂ 20 ਦਿਨ ਦੇ ਕਰੀਬ ਨਾ ਆਪਣੇ ਬਹੁਤ ਮਸ਼ਹੂਰ ਨੇ ਇੱਧਰ BRS ਨਗਰ, ਆਪਾਂ ਨਾਮ ਤੋਂ ਚਲੋ ਕਰਨ, ਤੇ ਉਹਨਾਂ ਕੋਲ ਮੈਂ ਲਾਉਂਦਾ ਰਿਹਾ 10-15 ਦਿਨ।
ਹੂੰ। ਹੂੰ।
ਤੇ ਉਦੋਂ ਬਾਅਦ ਥੋੜੀ ਬਹੁਤ ਜਿੱਦਾਂ ਹੁੰਦਾ ਨਾ ਸੈਂਸ ਦਾ ਜਾਂ ਕਿੱਦਾਂ ਕਿੰਨਾ ਕਿੰਨਾ ਕੀ ਪਾਉਣਾ ਵਾ, ਉਹਦਾ ਵੱਧ ਤੋਂ ਵੱਧ ਮੈਂ YouTube ਤੋਂ ਸਿੱਖਿਆ, ਜ਼ਿਆਦਾ ਤੋਂ ਜ਼ਿਆਦਾ ਮੈਂ YouTube ਤੋਂ ਸਿੱਖਿਆ ਤੇ Google ਤੇ ਸਰਚ ਕਰ ਕਰਕੇ, ਘਰੇ ਪ੍ਰੈਕਟਿਸ ਕਰ ਕਰਕੇ, ਤੇ ਫਿਰ ਉਸ ਤੋਂ ਬਾਅਦ ਮੈਂ ਲੈ ਕੇ ਸੈਟਅਪ ਤਿਆਰ ਹੋਇਆ।
ਮਾਤਰਾ ਦਾ। ਹੂੰ। ਵੀ ਜਦੋਂ ਘਰੇ ਬਣਾਉਂਦੇ ਸੀਗੇ, ਘਰ ਦੇ ਕਿੰਨੀ ਕੁ ਹੱਲਾਸ਼ੇਰੀ ਦਿੰਦੇ ਸੀ ਵੀ ਹਾਂ ਵੀ ਰਾਜੇ ਘੈਂਟ ਬਣਾਏ ਨੇ, ਵੀ ਆਪਾਂ ਆਪਣਾ ਕਰਦੇ? ਤੇ ਆਪਾਂ ਕਿਉਂਕਿ ਆਮ ਹੀ ਦੇਖਦੇ ਹਾਂ ਘਰਾਂ ਦੇ ਵਿੱਚ ਨਾ ਵੀ ਜੇਕਰ ਜਵਾਕ ਘਰੇ ਚਾਹ ਵਧੀਆ ਬਣਾ ਲੇ ਤਾਂ ਘਰ ਦੇ ਵੈਸੇ ਕਹਿੰਦੇ ਵੀ ਤੂੰ ਚਾਹ ਦਾ ਕੰਮ ਕਰ ਲੈ, ਬਹੁਤ ਵਧੀਆ ਚੱਲੇਗਾ ਤੇਰਾ, ਹਨਾ। ਤੇ ਉਵੇਂ ਹੀ ਹੋਇਆ ਵੀ ਤੁਸੀਂ ਘਰੇ ਬਣਾ ਕੇ ਵੀ ਸਿੱਧਾ ਪਿਆਇਆ ਤੇ ਘਰਦਿਆਂ ਨੇ ਕਿ ਵੀ ਹਾਂ ਵੀ ਰਾਜੇ ਵਧੀਆ ਚੀਜ਼ ਹੈ।
ਹਾਂਜੀ। ਹੁਣ ਆਪਣੇ ਪਿੰਡਾਂ ਲੈਵਲ 'ਚ ਹੀ ਇਹਨਾਂ ਦਾ ਆਪਣੇ ਜਿਹੜੇ ਵੀ ਫਲੇਵਰ ਹੁੰਦੇ ਆ, ਪਿੰਡਾਂ 'ਚ ਨਹੀਂ ਪਤਾ ਜੀ ਹਨਾ।
ਹੂੰ ਬਿਲਕੁਲ।
ਤੇ ਮੈਂ ਇੱਕ ਕਰਦਾ ਹੁੰਦਾ ਸੀ, ਮੈਂ ਆਲੇ ਦੁਆਲੇ ਨਾ ਜਵਾਕ ਇਕੱਠੇ ਕਰ ਲੈਣੇ ਆਸ ਗੁਆਂਢ ਦੇ, ਉਹਨਾਂ ਦਾ ਰਿਵਿਊ ਲੈਣੇ ਬਿਠਾ ਬਿਠਾ ਕੇ, ਤੇ ਹਰੇਕ ਚੀਜ਼ ਨਵੀਂ ਤੋਂ ਨਵੀਂ ਐਕਸਪੈਰੀਮੈਂਟ ਕਰੀ ਜਾਣੇ।
ਹੂੰ
ਤੇ ਉਹਦੇ ਕਰਕੇ ਉਹ ਪਰ ਜਦੋਂ ਮੈਨੂੰ ਲੱਗਿਆ ਵੀ ਮੈਂ ਪਰਫੈਕਟ ਆ ਤੇ ਮੈਂ ਕਰ ਸਕਦਾ, ਤੇ ਮੇਰਾ ਕੰਮ ਬਹੁਤ ਕਹਿ ਦਿੰਦੇ ਨੇ ਵੀ ਹੈ ਸਲੋ, ਪਰ ਮੈਂ ਰੀਝ ਨਾਲ ਕਰਦਾ।
ਹੂੰ ਵੀਰੇ, ਮੈਂ ਨਾ ਦੇਖ ਰਿਹਾ ਵੀ ਕਾਫੀ ਸੈਂਸ ਵਗੈਰਾ ਵੀ ਪਏ ਆ, ਜਿਵੇਂ ਤੁਸੀਂ ਆਪ ਹੀ ਦੱਸਿਆ ਕਿ ਤੁਹਾਨੂੰ ਸੈਂਸ ਦੀ ਜਾਣਕਾਰੀ ਹੈਗੀ ਆ ਵੀ ਕਿਵੇਂ ਵਰਤਣੇ।
ਹਾਂਜੀ
ਤੇ ਇੱਕ ਵਾਰੀ ਪਹਿਲਾਂ ਆਪਾਂ ਦੇਖਦੇ ਹਾਂ ਵੀ ਤੁਸੀਂ ਜਾਦੂ ਕਿਸ ਤਰੀਕੇ ਨਾਲ ਕਰਦੇ ਹੋ ਸੈਂਸ ਦੇ ਨਾਲ, ਵੀ ਜਿਹੜਾ ਲੋਕ ਇੰਨਾ ਪਿਆਰ ਦੇ ਰਹੇ ਨੇ।
ਹਾਂਜੀ ਹਾਂਜੀ
ਫਿਰ ਉਸ ਤੋਂ ਬਾਅਦ ਨਾਲ ਦੀ ਨਾਲ ਆਪਾਂ ਗੱਲਾਂ ਵੀ ਕਰਦੇ ਰਵਾਂਗੇ। ਕੀ ਬਣਾ ਕੇ ਕੀ ਪਿਆਉਂਗੇ ਅੱਜ ਸਾਨੂੰ ਵੀ ਜਿਹੜੀ ਚੀਜ਼ ਘੈਂਟ ਹੋਵੇ ਤੁਹਾਡੇ ਕੋਲ?
ਹਾਂਜੀ, ਤੁਹਾਨੂੰ ਮੈਂ ਆਫਰ ਤਾਂ ਮੈਨੇ ਤਾਂ ਸਾਰਾ ਹੀ ਦਿਖਾਇਆ ਜੀ, ਤੇ ਘੈਂਟ ਤਾਂ ਸਾਰੇ ਹੀ ਆ ਜੀ, ਨਿੰਦਣਾ ਤਾਂ ਕਾਹਨੂੰ ਆ ਕੋਈ, ਹਨਾ ਜੀ।
ਹੂੰ ਹੂੰ ਬਿਲਕੁਲ ਬਿਲਕੁਲ।
ਤੇ ਬਨਾਨਾ ਸ਼ੇਕ ਤੁਹਾਨੂੰ ਘੈਂਟ ਜਿਹਾ।
ਜਿਹੜਾ ਤੁਹਾਡੇ ਮਨ ਦੇ ਨੇੜੇ ਹੋਵੇ ਉਹ ਚੀਜ਼ ਅੱਜ ਕਰੋ। ਠੀਕ ਹੈ ਜੀ।
ਹਾਂ ਜੀ।
ਤੇ ਬਨਾਨਾ ਸ਼ੇਕ ਬਾਈ ਜੀ, ਤੇ ਰੋ ਬਨਾਨਾ ਦੇ ਵਿੱਚ ਆ ਗਿਆ ਨਾ ਪਹਿਲਾਂ।
ਹਾਂਜੀ, ਪਹਿਲਾਂ ਰੋ ਬਨਾਨਾ। ਤੁਸੀਂ ਸ਼ੱਕਰ ਵਾਲਾ ਪੀਣਾ ਪਸੰਦ ਕਰੋਗੇ ਜਾਂ ਖੰਡ ਵਾਲਾ? ਹਾਂ, ਮੈਂ ਘਰ ਦੀ ਸ਼ੱਕਰ ਵੀ ਰੱਖੀ ਹੋਈ ਆ।
ਅੱਛਾ, ਵੀ ਜਿਹਨੇ ਜੇਕਰ ਸ਼ੱਕਰ ਵਾਲਾ ਹਨਾ।
ਹਾਂਜੀ, ਪੁੱਛ ਲੈਣਾ ਹੁੰਦਾ ਮੈਂ।
ਵਰਾਇਟੀਆਂ ਯਾਨੀ ਕਿ ਦੋਵੇਂ ਰੱਖੀਆਂ ਹੋਈਆਂ ਵੀ ਜੇਕਰ ਕਿਸੇ ਨੇ ਸ਼ੱਕਰ ਪਵਾਉਣੀ ਹੈ ਤਾਂ ਸ਼ੱਕਰ ਵੀ ਪਵਾ ਕੇ ਪੀ ਸਕਦਾ ਨਾ।
ਹਾਂ ਹਾਂਜੀ, ਦੁੱਧ ਘਰ ਦਾ ਜੀ ਆਪਣੇ ਕੋਲ।
ਅੱਛਾ, ਦੁੱਧ ਵੀ ਘਰ ਦਾ।
ਹਾਂਜੀ, ਦੁੱਧ ਘਰ ਦਾ ਜੀ।
ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਹੈਗਾ ਬਿਲਕੁਲ।
ਨਹੀਂ ਵੀਰੇ, ਜਾਣੀ ਕਿ ਸਾਰੀ ਚੀਜ਼ ਨੋਟ ਕਰਕੇ ਪੈਸੇ ਪੈਸੇ ਦਾ ਵੀ ਕਿੰਨੇ ਕੀ ਬਚਦਾ।
ਹੂੰ
ਆਪਾਂ ਨੂੰ ਆਏ ਆ ਵੀ ਵੱਧ ਤੋਂ ਵੱਧ ਚਾਹੇ 20 ਬਚਣ ਇੱਕ ਪਿੱਛੇ, ਪਰ ਆਪਾਂ ਕੁਆਲਿਟੀ ਵਧੀਆ ਦਿੰਦੇ ਆ।
ਹਾਂਜੀ। ਮੀਨਸ ਕਿ ਜਿਹੜਾ ਕਸਟਮਰ ਆਵੇ ਖੁਸ਼ ਹੋ ਕੇ ਜਾਵੇ ਹਨਾ, ਵੀ ਨਾਰਾਜ਼ ਨਾ ਹੋਵੇ ਵੀ ਮੈਨੂੰ ਆਹ ਚੀਜ਼ ਵਧੀਆ ਨਹੀਂ ਮਿਲੀ ਜਾਂ ਜਿੱਦਾਂ ਵੀ।
ਹਾਂਜੀ ਹਾਂਜੀ ਹਾਂਜੀ।
ਤੇ ਇੱਕ ਵਾਰੀ ਆਓ ਇੱਧਰ, ਤੁਹਾਨੂੰ ਮੈਂ ਨਾ ਦਿਖਾਉਣਾ ਚਾਹੂੰਗਾ ਵੀ ਕਿਸ ਤਰੀਕੇ ਨਾਲ ਸਾਰੇ ਇੰਸਟਰੂਮੈਂਟਸ ਇੱਥੇ ਬਾਈ ਨੇ ਆਪਣੇ ਰੱਖੇ ਹੋਏ ਨੇ, ਵੀ ਜਿਵੇਂ ਮੋਜੀਤੋ ਵਗੈਰਾ ਵੀ ਸਾਰਾ ਕੁਝ ਬਣਾਉਂਦੇ ਨੇ ਇੱਥੇ ਹਨਾ। ਤੇ ਇਸ ਸਮੇਂ ਬਨਾਨਾ ਸ਼ੇਕ ਸਾਨੂੰ ਬਣਾ ਕੇ ਪਿਆਉਣਗੇ। ਤੇ ਬਾਈ ਹਾਲੇ ਤੱਕ ਸਿਰਫ ਕੀ ਕੁਛ ਆਇਆ ਇਹਦੇ ਵਿੱਚ? ਬਨਾਨਾ ਆ ਗਏ, ਦੁੱਧ ਆ ਗਏ, ਬਰਫ਼ ਆ ਗਈ ਤੇ ਖੰਡ ਆਈ ਹਨਾ।
ਇਹਦੇ ਵਿੱਚ ਬਨਾਨਾ ਆ ਗਏ, ਦੁੱਧ ਆ ਗਿਆ, ਬਰਫ ਆ ਗਈ, ਖੰਡ ਆ ਗਈ। ਹਾਂਜੀ,
ਤੇ ਜਾਦੂ ਕਦੋਂ ਕਰੋਗੇ ਇਹਦੇ ਵਿੱਚ?
ਵਾਹ, ਉਹ ਜਾਦੂ ਜਾਦੂ ਹੈ ਜੀ, ਜਾਦੂ ਆ ਦੇ ਆਪਣਾ।
ਇਹ ਕੀ ਚੀਜ਼ ਹੈ ਜੀ?
ਇਹ ਜਿਵੇਂ ਕਹਿੰਦੇ ਨੇ ਹੁੰਦੇ ਸੀਕਰੇਟ।
ਓਕੇ, ਸੀਕ੍ਰੇਟ ਹੈ ਇੱਕ, ਖੂਫੀਆ ਖੂਫੀਆ ਹੈ, ਖੂਫੀਆ ਹੈ।
ਹਾਂ, ਖੂਫੀਆ।
ਕਿਆ ਸੋ ਬਾਈ ਜੀ ਕਰਨ ਲੱਗੇ ਆਪਣੀ ਉਹ ਜਿਸ ਦੇ ਵਿੱਚ ਮਾਹਰ ਨੇ। ਅੱਛਾ, ਪੈਂਦਾ ਥੋੜਾ ਜਿਹਾ ਹੀ ਹੈ।
ਇਹੀ ਤਾਂ ਤਰੀਕਾ ਨਾ।
ਆਪਾਂ ਦੇਖਦੇ ਹਾਂ, ਨਹੀਂ ਤੇ ਜਿੱਦਾਂ ਕਹਿੰਦੇ ਨੇ ਵੀ ਜੇਕਰ ਚੀਜ਼ ਥਿਆ ਜੇ ਕੋਈ ਤੇ ਮੁੜ ਕੇ ਫਿਰ ਉਹ ਪਾ ਪਾ ਹੀ ਕਮਲੀ ਕਰਦੀ। ਬਨਾਨਾ ਸ਼ੇਕ ਇਸ ਸਮੇਂ ਬਣਦਾ ਪਿਆ ਤੇ ਗੱਲਬਾਤ ਜਿਵੇਂ ਕਰ ਰਹੇ ਹਾਂ, ਬਾਈ ਨੇ ਆਪ ਦੱਸਿਆ ਵੀ ਪਹਿਲਾਂ ਘਰੋਂ ਸ਼ੁਰੂ ਕਰਿਆ ਤੇ ਘਰੋਂ ਜਦੋਂ ਇੱਕ ਬੰਦਾ ਸੈਟਅਪ ਲਾਉਂਦਾ ਨਾ, ਕਾਫੀ ਹਿੰਮਤ ਚਾਹੀਦੀ ਹੁੰਦੀ ਆ ਉਸ ਸਮੇਂ ਵੀ ਆਪਾਂ ਸਾਰੀ ਮਾਰਕੀਟ ਨੂੰ ਕਿਵੇਂ ਫੇਸ ਕਰਾਂਗੇ, ਉਸ ਦੇ ਬਾਰੇ ਵੀ ਗੱਲ ਕਰਦੇ ਹਾਂ। ਤੇ ਜਿਹੜਾ ਬਨਾਨਾ ਸ਼ੇਕ ਆਪਣਾ ਬਣ ਕੇ ਤਿਆਰ ਹੈ ਜੀ ਇਹ?
ਹਾਂਜੀ, ਹਲੇ ਤੁਹਾਨੂੰ ਦਿਖਾਉਣੇ ਆ ਜੀ ਹੋਰ ਵੀ ਚੀਜ਼ਾਂ।
ਅੱਛਾ, ਡਰਾਈ ਫਰੂਟਸ ਵੀ ਆਉਣਗੇ ਹੈਂ?
ਡਰਾਈ ਫਰੂਟਸ ਵੀ ਆਉਣਗੇ।
ਸਭ ਤੋਂ ਪਹਿਲਾਂ ਸੌਗੀ ਆ ਗਈ।
ਹਾਂਜੀ, ਫਿਰ ਚੈਰੀ।
ਚੈਰੀ। ਬਈ ਇਹਦੇ ਨਾਲ ਬਹੁਤ ਮਤਲਬ ਵਧੀਆ ਸਵਾਦ ਬਣ ਜਾਂਦਾ ਨਾ ਚੀਜ਼, ਜਦੋਂ ਇਹ ਚੀਜ਼ਾਂ ਪਾਉਂਦੇ, ਲੋਕ ਪਸੰਦ ਵੀ ਬਹੁਤ ਕਰਦੇ ਨੇ ਇਸ ਚੀਜ਼।
ਹਾਂਜੀ। ਹਾਂਜੀ ਹਾਂਜੀ, ਤੇ ਆ ਕਾਜੂ।
ਇਹ ਕਾਜੂ ਹੈ ਜੀ?
ਹਾਂਜੀ,
ਓਏ ਹੋਏ।
ਕਾਜੂ ਲਈ ਵੀ ਸਪੈਸ਼ਲ ਇੰਸਟਰੂਮੈਂਟ ਮੰਗਾਇਆ ਕਿਤੋਂ।
ਅੱਛਾ, ਐਨੇ ਮਿਕਸ ਕਰਨ ਵਾਸਤੇ ਹੈ।
ਹਾਂਜੀ, ਇਹ ਦੇਖੋ, ਜਿੱਦਾਂ ਆਪਾਂ ਪੈਨਸਲ ਛਿਲਦੇ ਹੁੰਦੇ ਆ ਨਾ, ਉਦਾਂ ਦੇਖੋ।
ਹਾਂਜੀ। ਬਾਈ ਜੀ, ਮਤਲਬ ਜਿਵੇਂ ਘਰੇ ਬਣਾਉਣਾ ਇੱਕ ਅਲੱਗ ਗੱਲ ਹੁੰਦੀ, ਪਰ ਜਦੋਂ ਰੋਡ ਸਾਈਡ ਆ ਕੇ ਆਪਾਂ ਸੈਟਅਪ ਸ਼ੁਰੂ ਕਰਨਾ ਹੁੰਦਾ ਤਾਂ ਕਾਫੀ ਬੰਦੇ ਨੂੰ ਸੰਗ ਵੀ ਹੁੰਦੀ ਆ ਵੀ ਮੈਂ ਖੜੂੰਗਾ ਕਿਸ ਤਰੀਕੇ ਨਾਲ ਹੋਊਗਾ, ਤੇ ਉਹ ਸੰਗ ਕਿਵੇਂ ਖਤਮ ਕਰੀ ਆਪਣੀ ਸਾਰੀ?
ਸੰਗ ਜੀ ਮੈਨੂੰ ਨਾ ਸ਼ੁਰੂ ਤੋਂ ਹੀ ਕੰਮ ਦੇ ਪ੍ਰਤੀ ਵੀ, ਮੈਂ ਜਦੋਂ ਕੰਮ ਕੀਤਾ ਪਹਿਲਾਂ ਜੌਬ ਵੀ ਕਰਦਾ ਸੀਗਾ, ਮੈਂ ਸਭ ਤੋਂ ਪਹਿਲਾਂ 9000 ਤੇ ਲੱਗਿਆ ਸੀਗਾ ਜੀ ਕਿਤੇ।
ਹੂੰ। ਅੱਛਾ, ਕਿੰਨੇ? 9000 ਤੇ?
ਹਾਂਜੀ, ਉੱਥੇ ਸਾਰੀ ਸੰਗ ਟੁੱਟੀ ਸੀਗੀ, ਕਿਉਂਕਿ ਸਾਰਾ ਕੋਈ ਕਿਤੇ ਕਿਹੜਾ ਕੰਮ ਕਹਤਾ, ਕੋਈ ਕਿਹੜਾ ਕਹਤਾ, ਕਿਵੇਂ ਕਹਤਾ।
ਹੂੰ।
ਮੈਨੂੰ ਕੋਈ ਸੰਗ ਨਹੀਂ ਹੈਗੀ ਜੀ।
ਹੂੰ।
ਇੱਕ ਨਾ ਕਹਾਵਤ ਆ, ਕਹਿੰਦੇ ਨੌਕਰੀ ਕੀ ਤੇ ਨਖਰਾ ਕੀ।
ਬਿਲਕੁਲ ਜੀ।
ਠੀਕ ਹੈ ਜੀ, ਉਹਦੇ ਕਰਕੇ ਦੇਖੋ ਹੁਣ ਸਾਰੇ ਆਲੇ ਦੁਆਲੇ ਵੀ ਦੇਖੋਗੇ, ਪੂਰੀ ਸਫਾਈ ਰੱਖਦਾ ਮੈਂ ਸਭ ਕੁਝ।
ਹੂੰ।
ਤਾਂ ਸ਼ੇਕ ਬਣ ਕੇ ਤਿਆਰ ਆ ਆਪਣਾ?
ਹਾਂਜੀ, ਸ਼ੇਕ ਬਣ ਕੇ ਤਿਆਰ।
ਅੱਛਾ, ਮੈਂ ਜਦੋਂ ਦੱਸ ਰਹੇ ਹੋ ਵੀ ਪਹਿਲਾਂ 9000 ਦੀ ਜਿਹੜੀ ਤਨਖਾਹ ਤੋਂ ਕੰਮ ਸ਼ੁਰੂ ਕਰਿਆ ਸੀ, ਹਨਾ?
ਹਾਂਜੀ।
ਫਿਰ ਜਿਵੇਂ ਜਿਵੇਂ ਵੱਧਦੇ ਗਏ, ਪਰ ਉਸ ਤੋਂ ਬਾਅਦ ਮਨ ਚ ਆਇਆ ਵੀ ਅਸੀਂ ਆਪਣਾ ਹੀ ਕਰੀਏ ਕੁਝ, ਕਿਉਂਕਿ ਜੇ ਰੱਬ ਨੇ ਕਲਾ ਬਖਸ਼ੀ ਹੈ ਤੇ ਉਹ ਕਲਾ ਨੂੰ ਕਿਤੇ ਵਰਤੀਏ।
ਆਪਣਾ।
ਤੇ ਆ ਸ਼ੇਕ ਜਿਹੜਾ ਕਿ ਬਣ ਕੇ ਤਿਆਰ ਹੋ ਚੁੱਕਿਆ ਹੋਇਆ। ਬਾਈ ਜੀ, ਜੇਕਰ ਇਸ ਨੂੰ ਕਿਸੇ ਨੇ ਪੀਣਾ ਹੋਵੇ ਤੇ ਪੀਣ ਵਾਸਤੇ ਆਉਣਾ ਕਿੱਥੇ ਆ?
ਆਉਣਾ ਜੀ Baba Deep Singh Ji ਗੁਰਦੁਆਰਾ ਸਾਹਿਬ, ਲੁਧਿਆਣਾ ਮਾਡਲ ਟਾਊਨ, ਤੇ ਉਹਦੇ ਸਾਹਮਣੇ ਸਿੰਘ ਸਭਾ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਮਾਡਲ ਟਾਊਨ ਐਕਸਟੈਂਸ਼ਨ, ਉਹਦੇ ਬਿਲਕੁਲ ਗੇਟ ਦੇ ਸਾਹਮਣੇ ਮੇਰੀ ਕਾਰਟ ਆ।
ਹੂੰ। ਹਾਂਜੀ।
ਇੱਕ ਵਾਰ ਵਿਜ਼ਿਟ ਕਰੋ, ਟਰਾਈ ਕਰੋ ਤੇ ਆਪਣੇ ਸੁਝਾਅ ਵੀ ਦੇ ਕੇ ਜਾਓ।
ਤੇ ਸਮਾਂ ਕੀ ਰਹੇਗਾ ਜੇਕਰ ਕਿਸੇ ਨੇ ਆਉਣਾ ਤੁਹਾਡੇ ਕੋਲ?
ਮੈਂ 10 ਤੋਂ 11 ਜਾਂ 10।
ਅੱਛਾ ਵੀ 10 12 ਘੰਟੇ ਇੱਥੇ ਹੀ ਹੁੰਦੇ ਹਨਾ, ਤੇ 10 ਵਜੇ ਇੱਥੇ ਆ ਜਾਂਦੇ ਹੋ।
ਸੁਬਾਹ ਸੁਬਾਹ, ਹਾਂਜੀ ਹਾਂਜੀ।
ਤੇ ਇਹਦਾ ਪ੍ਰਾਈਸ ਕੀ ਰਹੇਗਾ? ਕਿਉਂਕਿ ਜੇ ਇੰਨਾ ਲੋਡਿਡ ਆ, ਉੱਪਰ ਕਾਜੂ, ਬਦਾਮ, ਸੌਗੀ, ਉਸ ਤੋਂ ਬਾਅਦ
ਇਹਦਾ ਤੁਸੀਂ ਪ੍ਰਾਈਸ ਸੁਣ ਕੇ ਤੁਸੀਂ ਸ਼ੌਕ ਹੋ ਜਾਓਗੇ, 70 ਰੁਪਏ।
ਸਿਰਫ 70 ਰੁਪਈਆ। ਮਤਲਬ ਪਿਓਰ ਘਰ ਦਾ ਦੁੱਧ, ਫਿਰ ਐਸੈਂਸ ਵੀ ਪਾਇਆ ਇਹਦੇ ਵਿੱਚ, ਫਿਰ ਉਸ ਤੋਂ ਬਾਅਦ ਚਾਕਲੇਟ ਨਾਲ ਸਾਰਾ ਗਲਾਸ ਵੀ ਡੈਕੋਰੇਟ ਕਰਿਆ, ਤੇ ਸਿਰਫ 70 ਰੁਪਈਏ।
ਹਾਂਜੀ। ਹਾਂਜੀ। ਹਾਂਜੀ।
ਬਾਕੀ ਸ਼ੇਕ?
ਮੇਰੇ ਬਾਕੀ ਚੀਜ਼ਾਂ ਸਾਰੀਆਂ 90 ਤੇ ਐਂਡ ਆ।
ਹੈ 90 ਤੇ ਐਂਡ ਆ, 70 ਤੋਂ ਕੋਈ 100 ਤੋਂ ਉੱਤੇ, ਮਤਲਬ ਕੋਈ ਵੀ ਆ ਕੇ ਇੱਥੇ ਪੀ ਸਕਦਾ ਵੀ ਜਿਹਨੇ ਤਪਦੀ ਹੋਈ ਗਰਮੀ ਦੇ ਵਿੱਚ ਠੰਡਾ ਠਾਰ ਹੋਣਾ ਤੇ ਉਹ ਇੱਥੇ ਆ ਕੇ ਪੀ ਸਕਦਾ।
90 ਤੇ ਐਂਡ, ਕੋਈ 100 ਤੋਂ ਉੱਪਰ ਨਹੀਂ। ਹਾਂ। ਹਾਂਜੀ। ਹਾਂ। ਹਾਂਜੀ ਹਾਂਜੀ।
ਤਾਂ ਸ਼ੇਕ ਜਿਹੜਾ ਕੀ ਆ ਬਣ ਕੇ ਆਪਣਾ ਤਿਆਰ ਹੋ ਚੁੱਕਿਆ ਹੋਇਆ ਤੇ ਜਿਸ ਤਰੀਕੇ ਨਾਲ ਅਸੀਂ ਤੁਹਾਨੂੰ ਸਾਰਾ ਬਣਦਾ ਹੋਇਆ ਦਿਖਾਇਆ ਹੈ ਵੀ ਕਿਵੇਂ ਘਰ ਦੇ ਦੁੱਧ ਨਾਲ ਬਣਿਆ, ਬਨਾਨਾ ਇਹਦੇ ਵਿੱਚ ਆਏ ਆ ਤੇ ਜਿਹੜਾ ਇੱਕ ਸਪੈਸ਼ਲ ਅਸੈਂਸ ਤੇ ਉਸ ਤੋਂ ਬਾਅਦ ਇੱਕ ਖੂਫੀਆ ਆਈਟਮ ਜਿਹੜੀ ਇਹਨਾਂ ਨੇ ਪਾਈ ਹੈ, ਤਾਂ ਉਹ ਇਸ ਨੂੰ ਪੀ ਕੇ ਫੇਰ ਪਤਾ ਲੱਗੇਗਾ ਵੀ ਕਿਸ ਤਰੀਕੇ ਦਾ ਸਵਾਦ ਇਸ ਦਾ ਆਇਆ। ਪਰ ਗੱਲ ਕਰੀਏ ਬਾਈ ਦੇ ਸੁਭਾਅ ਦੀ ਤਾਂ ਸੁਭਾਅ ਕਾਫੀ ਵਧੀਆ ਲੱਗਿਆ ਜਦੋਂ ਗੱਲਬਾਤ ਅਸੀਂ ਕਰ ਰਹੇ ਸੀਗੇ ਜਾਂ ਪਹਿਲਾਂ ਵੀ ਖੜੇ ਚਰਚਾ ਕਰ ਰਹੇ ਸੀ ਇਸ ਚੀਜ਼ ਦੇ ਉੱਤੇ। ਤਾਂ ਇੱਕ ਵਾਰੀ ਤੁਹਾਨੂੰ ਮੈਂ ਲੋਕੇਸ਼ਨ ਪੀਣ ਤੋਂ ਪਹਿਲਾਂ ਜ਼ਰੂਰ ਦੱਸੂਗਾ, ਜਿੱਥੇ ਧੰਨ ਧੰਨ Baba Deep Singh Ji ਦਾ ਗੁਰਦੁਆਰਾ ਹੈ ਮਾਡਲ ਟਾਊਨ ਐਕਸਟੈਂਸ਼ਨ, ਤਾਂ ਉਸ ਦੇ ਬਿਲਕੁਲ ਓਪੋਜ਼ਿਟ ਸਿੰਘ ਸਭਾ ਗੁਰਦੁਆਰਾ ਵੀ ਆਉਂਦਾ ਹੈ, ਤਾਂ ਉਸ ਦੇ ਬਿਲਕੁਲ ਸਾਹਮਣੇ ਬਾਈ ਜੀ ਦੀ ਕਾਰਟ ਲੱਗਦੀ ਹੈ। ਤਾਂ ਸਮਾਂ ਜਿਹੜਾ ਕਾਰਟ ਲਗਾਉਣ ਦਾ ਸਵੇਰੇ 10 ਵਜੇ ਤੋਂ ਰਾਤ 10 ਜਾਂ 11 ਵਜੇ ਤੱਕ ਹੁੰਦਾ ਹੈ। ਤੇ ਤੁਸੀਂ ਜ਼ਰੂਰ ਆਓ। ਜਿਸ ਤਰੀਕੇ ਨਾਲ ਰੇਟ ਦੱਸੇ ਨੇ ਤੇ ਅਸੀਂ ਇੱਕ ਵਾਰ ਤਾਂ ਆਪ ਵੀ ਹੈਰਾਨ ਹੋਏ ਆ ਵੀ 70 ਰੁਪਏ ਦੇ ਵਿੱਚ ਇੰਨੀ ਸਮੱਗਰੀ ਪਾ ਕੇ ਤੇ ਜਿਹੜਾ ਬਨਾਨਾ ਸ਼ੇਕ ਬਣਿਆ, ਤਾਂ ਉਹਨੂੰ ਹੁਣ ਟਰਾਈ ਕਰਦੇ ਆ ਵੀ ਕਿਸ ਤਰੀਕੇ ਨਾਲ ਬਣਿਆ। ਤੇ ਇੱਕ ਵਾਰੀ ਰੰਗਤ ਚੈੱਕ ਕਰੋ ਤੇ ਉੱਪਰ ਜੋ ਇਸ ਦੀ ਗਾਰਨਿਸ਼ਿੰਗ ਕੀਤੀ ਹੋਈ ਹੈ ਕਾਜੂ ਨਾਲ, ਬਦਾਮ ਨਾਲ, ਤੇ ਜਿਹੜੀ ਸਪ੍ਰਿੰਕਲਰਸ ਇਸ ਦੇ ਉੱਤੇ ਪਾਏ ਨੇ ਉਹ ਵੀ ਕਾਫੀ ਵਧੀਆ ਲੱਗ ਰਹੇ ਨੇ। ਤਾਂ ਟਰਾਈ ਕਰਦੇ ਹਾਂ।
ਹਾਂ।
ਸਵਾਦ ਕਾਫੀ ਵਧੀਆ। ਬਈ ਜਿੱਦਾਂ ਆਪਾਂ ਦੇਖਦੇ ਹਾਂ ਵੀ ਘਰੇ ਜੇਕਰ ਕੋਈ ਪੀਂਦਾ ਹੈ ਨਾ, ਉਹ ਆਪਣੀ ਕਲਾਕਾਰੀ ਕਰਦਾ, ਤਾਂ ਬਿਲਕੁਲ ਐਂ ਲੱਗਦਾ ਵੀ ਜਿਵੇਂ ਖੁਦ ਘਰੇ ਅਸੀਂ ਆਪ ਬਣਾਇਆ ਹੋਵੇ ਇਹ।
ਹਾਂਜੀ।
ਬਿਲਕੁਲ ਐ ਨਹੀਂ ਲੱਗਦਾ ਵੀ ਜਿਵੇਂ ਆਪਾਂ ਦੇਖਦੇ ਹਾਂ ਵੀ ਕਈਆਂ ਨੇ ਕਹਿੰਦੇ ਨਾ ਬਾਹਰ ਜਾ ਕੇ ਵੀ ਜ਼ਿਆਦਾ ਕੁਝ ਪਾਤਾ ਕਿਸੇ ਨੇ ਤੇ ਹੋਰ ਗਾੜਾ ਕਰ ਦਿੰਦੇ ਨੇ। ਬਿਲਕੁਲ ਘਰ ਦਾ ਸਵਾਦ ਹੈ ਤੇ ਬਹੁਤ ਵਧੀਆ ਲੱਗਿਆ ਪੀ ਕੇ। ਤੇ ਜੇਕਰ ਕਿਸੇ ਨੇ ਵੀ ਆਉਣਾ ਹੈ ਬਾਈ ਕੋਲ ਆਓ। ਤੇ ਬਾਈ ਕੋਈ ਫੋਨ ਕਰਕੇ ਵੀ ਆ ਸਕਦਾ ਵੀ ਜੇਕਰ ਤੁਸੀਂ ਹੈਗੇ ਹੋ ਕਿ ਨਹੀਂ ਪੁੱਛ ਸਕਦਾ?
ਨਹੀਂ, ਵੈਸੇ ਹੁਣ ਨਹੀਂ ਹੈ ਜੀ।
ਹੁਣ ਨਹੀਂ ਆਉਣਾ।
ਹਾਂਜੀ ਵੈਸੇ।
ਠੀਕ ਹੈ ਜੀ, ਤੇ ਲੋਕੇਸ਼ਨ ਤੁਹਾਨੂੰ ਸਾਰੀ ਦੱਸ ਦਿੱਤੀ ਹੈ, ਤਾਂ ਜਰੂਰ ਆਓ, ਵਿਜ਼ਿਟ ਕਰੋ, ਆਪਣੇ ਪੰਜਾਬੀ ਭਰਾਵਾਂ ਦਾ ਸਾਥ ਜ਼ਰੂਰ ਦਿਓ, ਕਿਉਂਕਿ ਪੰਜਾਬੀ ਹੀ ਪੰਜਾਬੀ ਦੇ ਕੰਮ ਆਉਂਦਾ ਹੈ। ਤਾਂ ਇਦਾਂ ਦੀ ਹੋਰ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। The city headlines, cameraman Vipan Bassi ਦੇ ਨਾਲ ਮੈਂ ਅੰਬਰਵੀਰ, thank you.